ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਇੱਕ ਸੰਘੀ ਜੱਜ ਨੇ ਰਾਸ਼ਟਰਪਤੀ ਡੋਨਲਡ trump ਦੇ ਉਸ ਐਲਾਨ ਤੇ ਅਸਥਾਈ ਰੋਕ ਲਾ ਦਿੱਤੀ ਹੈ, ਜਿਸ ਵਿੱਚ ਵਿਦੇਸ਼ੀ ਵਿਦਿਆਰਥੀਆਂ ਨੂੰ harvard university 'ਚ ਜਾਣ ਲਈ ਅਮਰੀਕਾ 'ਚ ਦਾਖਲ ਹੋਣ ਤੇ ਪਾਬੰਦੀ ਲਗਾਈ ਗਈ ਸੀ। trump ਪ੍ਰਸ਼ਾਸਨ ਵੱਲੋਂ ਬੁੱਧਵਾਰ ਨੂੰ ਜਾਰੀ ਕੀਤੇ ਗਏ ਐਲਾਨ ਨਾਲ ਦੇਸ਼ ਦੇ ਸਭ ਤੋਂ ਪੁਰਾਣੇ ਤੇ ਅਮੀਰ ਕਾਲਜ ਦੇ ਇੱਕ ਚੌਥਾਈ ਵਿਦਿਆਰਥੀਆਂ ਤੇ ਅਸਰ ਪੈਣ ਦੀ ਸੰਭਾਵਨਾ ਸੀ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਹਾਰਵਰਡ ਦੇ ਖੋਜ ਅਤੇ ਸਕਾਲਰਸ਼ਿਪ ਪ੍ਰੋਗਰਾਮ ਦਾ ਹਿੱਸਾ ਨੇ। ਇਸ ਤੋਂ ਕੁਝ ਸਮਾਂ ਪਹਿਲਾਂ ਹਾਰਵਰਡ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀ, ਜਿਸ ਵਿੱਚ ਸੰਘੀ ਜੱਜ ਨੂੰ trump ਦੇ ਆਦੇਸ਼ ਤੇ ਰੋਕ ਲਗਾਉਣ ਦੀ ਬੇਨਤੀ ਕੀਤੀ ਗਈ ਸੀ। ਸੰਸਥਾ ਨੇ ਇਸ ਨੂੰ white house ਦੀਆਂ ਮੰਗਾਂ ਨੂੰ ਰੱਦ ਕਰਨ ਲਈ ਹਾਰਵਰਡ ਵਿਰੁੱਧ ਬਦਲਾ ਲੈਣ ਦੀ ਕਾਰਵਾਈ ਕਿਹਾ ਸੀ। ਵੀਰਵਾਰ ਨੂੰ ਦਾਇਰ ਕੀਤੀ ਇੱਕ ਸੋਧੇ ਹੋਏ ਮੁਕੱਦਮੇ 'ਚ ਹਾਰਵਰਡ ਨੇ ਕਿਹਾ ਕਿ ਰਾਸ਼ਟਰਪਤੀ ਪਿਛਲੇ ਅਦਾਲਤੀ ਆਦੇਸ਼ ਨੂੰ ਬਾਈਪਾਸ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਤੋਂ ਥੋੜ੍ਹੀ ਦੇਰ ਬਾਅਦ ਬੋਸਟਨ 'ਚ ਯੂ ਐਸ ਜ਼ਿਲ੍ਹਾ ਜੱਜ ਐਲੀਸਨ ਬਰੋ ਨੇ trump ਦੇ ਬੁੱਧਵਾਰ ਦੇ ਐਲਾਨ ਵਿਰੁੱਧ ਅਸਥਾਈ ਸਟੇ ਆਰਡਰ ਜਾਰੀ ਕੀਤਾ। ਉਹਨਾਂ ਕਿਹਾ ਕਿ ਹਾਰਵਰਡ ਦਾ ਕਹਿਣਾ ਹੈ ਕਿ ਜੇਕਰ ਕੇਸ ਦੇ ਦੋਵਾਂ ਪੱਖਾਂ ਦੀ ਸੁਣਵਾਈ ਤੋਂ ਪਹਿਲਾਂ ਸਟੇ ਲਗਾਇਆ ਜਾਂਦਾ ਹੈ, ਤਾਂ ਇਹ ਸੰਸਥਾ ਨੂੰ ਤੁਰੰਤ ਅਤੇ ਨਾ ਪੂਰਾ ਹੋਣ ਵਾਲਾ ਨੁਕਸਾਨ ਪਹੁੰਚਾਏਗਾ। ਬੋਰੋ ਨੇ ਹਾਰਵਰਡ ਵਿਖੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਨੂੰ ਖਤਮ ਕਰਨ ਦੀ ਪ੍ਰਸ਼ਾਸਨ ਦੀ ਪਿਛਲੀ ਕੋਸ਼ਿਸ਼ ਤੇ ਅਸਥਾਈ ਰੋਕ ਵੀ ਵਧਾ ਦਿੱਤੀ। ਪਿਛਲੇ ਮਹੀਨੇ ਗ੍ਰਹਿ ਮੰਤਰਾਲੇ ਨੇ ਵਿਦੇਸ਼ੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਅਤੇ ਉਹਨਾਂ ਦੇ ਵੀਜ਼ਾ ਲਈ ਕਾਗਜ਼ਾਤ ਜਾਰੀ ਕਰਨ ਲਈ ਹਾਰਵਰਡ ਦੇ ਪ੍ਰਮਾਣੀਕਰਨ ਨੂੰ ਰੱਦ ਕਰ ਦਿੱਤਾ ਸੀ, ਪਰ ਬੋਰੋ ਨੇ ਇਸ ਕਾਰਵਾਈ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਸੀ। ਡੋਨਲਡ trump ਅਤੇ elon musk ਦਰਮਿਆਨ ਸੋਸ਼ਲ ਮੀਡੀਆ ਤੇ ਚੱਲ ਰਹੀ ਸ਼ਬਦੀ ਜੰਗ ਲਗਾਤਾਰ ਭਖਦੀ ਜਾ ਰਹੀ ਹੈ। ਤਮਾਮ ਦੁਨੀਆ ਦੇ ਸਿਆਸਤਦਾਨਾਂ ਅਤੇ ਕਾਰੋਬਾਰੀਆਂ ਦੀ ਨਜ਼ਰ ਇਸ ਤੇ ਲਗਾਤਾਰ ਟਿਕੀ ਹੋਈ ਹੈ। ਇਹ ਮੰਨਿਆ ਜਾ ਰਿਹਾ ਹੈ ਕਿ trump elon musk ਨਾਲ ਗੱਲ ਕਰ ਸਕਦੇ ਨੇ, ਹਾਲਾਂਕਿ ਹੁਣ ਉਸ ਨੇ ਮਸਕ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ। ਦਰਅਸਲ ਅਮਰੀਕੀ ਰਾਸ਼ਟਰਪਤੀ ਨੇ ਕਿਹਾ ਹੈ ਕਿ ਉਹ elon musk ਨਾਲ ਗੱਲ ਕਰਨ 'ਚ ਦਿਲਚਸਪੀ ਨਹੀਂ ਰੱਖਦੇ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਮਸਕ ਆਪਣਾ ਦਿਮਾਗ ਗੁਆ ਬੈਠਾ ਹੈ। trump ਦੇ ਬਿਆਨ ਤੋਂ ਇਹ ਸਪਸ਼ਟ ਹੈ ਕਿ ਉਹ ਇਸ ਵੇਲੇ elon musk ਨਾਲ ਗੱਲ ਕਰਨ ਦੇ ਮੂਡ ਦੇ ਵਿੱਚ ਨਹੀਂ ਹਨ। ਦੱਸਿਆ ਜਾ ਰਿਹਾ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ trump ਦੀ ਇਹ ਟਿੱਪਣੀ ਉਸ ਸਮੇਂ ਆਈ ਜਦੋਂ ਇਹ ਮੰਨਿਆ ਜਾ ਰਿਹਾ ਸੀ ਕਿ ਦੋਵਾਂ ਵਿਚਕਾਰ ਨਿੱਜੀ ਗੱਲਬਾਤ ਦਾ ਪ੍ਰੋਗਰਾਮ ਸੀ। ਹਾਲਾਂਕਿ trump ਦੇ ਇਸ ਬਿਆਨ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਹੈ ਕਿ ਹੁਣ ਇਹ ਮੀਟਿੰਗ ਨਹੀਂ ਕੀਤੀ ਜਾਵੇਗੀ। ਡੋਨਲਡ trump ਨੇ ਕਿਹਾ ਹੈ ਕਿ ਮੈਨੂੰ ਉਹਨਾਂ ਨਾਲ ਗੱਲ ਕਰਨ 'ਚ ਕੋਈ ਖਾਸ ਦਿਲਚਸਪੀ ਨਹੀਂ ਹੈ। ਉਸ ਨੇ ਇਹ ਵੀ ਕਿਹਾ ਕਿ ਉਹ ਇੱਕ ਅਜਿਹਾ ਵਿਅਕਤੀ ਹੈ ਜਿਸ ਦਾ ਦਿਮਾਗ ਖਰਾਬ ਹੋ ਗਿਆ ਹੈ। ਇਸ ਸਭ ਦਰਮਿਆਨ ਖਬਰ ਹੈ ਕਿ elon musk ਨੇ ਰਾਸ਼ਟਰਪਤੀ ਡੋਨਲਡ trump ਵਿਰੁੱਧ ਮਹਾਦੋਸ਼ ਦੀ ਮੰਗ ਕਰਦਿਆਂ epstein files ਦਾ ਹਵਾਲਾ ਦਿੱਤਾ।
ਇਹ ਫਾਈਲਾਂ ਅਮਰੀਕਾ ਦੀ ਰਾਜਨੀਤਿਕ ਅਤੇ ਸਮਾਜਿਕ ਵਾਤਾਵਰਣ 'ਚ ਇੱਕ ਬਹੁਤ ਵੱਡਾ ਵਿਵਾਦੀ ਮਾਮਲਾ ਹੈ। ਜੈਫਰੀ ਐਪਸਟਨ ਇੱਕ ਬਦਨਾਮ ਅਪਰਾਧੀ ਸੀ, ਜਿਸ ਉੱਤੇ ਬੱਚਿਆਂ ਦੇ ਜਿਨਸੀ ਸ਼ੋਸ਼ਣ, ਤਸਕਰੀ ਅਤੇ ਉਹਨਾਂ ਨੂੰ ਉੱਚ ਪੱਧਰੀ ਸਿਆਸਤਦਾਨਾਂ, ਕਾਰੋਬਾਰੀਆਂ ਅਤੇ ਹੋਰ ਮਸ਼ਹੂਰ ਹਸਤੀਆਂ ਕੋਲ ਲਿਜਾਣ ਦੇ ਦੋਸ਼ ਸਨ। ਐਪਸਟਨ ਫਾਈਲਾਂ ਵਿੱਚ ਉਹ ਸਾਰੇ ਦਸਤਾਵੇਜ਼, ਸੰਪਰਕ ਸੂਚੀਆਂ, ਕਾਲ ਰਿਕਾਰਡ, ਚੈਟ, ਵੀਡੀਓ ਅਤੇ ਹੋਰ ਸਬੂਤ ਨੇ ਜੋ ਐਪਸਟਨ ਤੇ ਉਸ ਦੇ ਗਾਹਕਾਂ ਜਾਂ ਸਹਿਯੋਗੀਆਂ ਨਾਲ ਸੰਬੰਧਿਤ ਨੇ। elon musk ਦਾ ਦਾਅਵਾ ਹੈ ਕਿ trump ਦਾ ਨਾਮ ਐਪਸਟਨ ਫਾਈਲਾਂ 'ਚ ਹੈ, ਪਰ ਸਰਕਾਰ ਜਾਂਚ ਦੀਆਂ ਫਾਈਲਾਂ ਪੂਰੀ ਤਰ੍ਹਾਂ ਜਨਤਕ ਨਹੀਂ ਕਰ ਰਹੀ। ਮਸਕ ਨੇ ਸੋਸ਼ਲ ਮੀਡੀਆ ਤੇ ਇਹਨਾਂ ਫਾਈਲਾਂ ਦਾ ਹਵਾਲਾ ਦੇ ਕੇ trump ਉੱਤੇ ਹਮਲਾ ਕੀਤਾ ਤੇ ਉਹਨਾਂ ਵਿਰੁੱਧ ਮਹਾਦੋਸ਼ ਦੀ ਮੰਗ ਕੀਤੀ। ਅਜੇ ਤੱਕ ਇਹ ਸਾਬਤ ਨਹੀਂ ਹੋਇਆ ਕਿ trump ਜਾਂ ਹੋਰ ਹਸਤੀਆਂ ਨੇ ਕੋਈ ਅਪਰਾਧ ਕੀਤਾ, ਪਰ ਉਹਨਾਂ ਦੇ ਨਾਮ ਆਉਣ ਕਾਰਨ ਇਹ ਮਾਮਲਾ ਰਾਜਨੀਤਿਕ ਤੌਰ ਤੇ ਬਹੁਤ ਗੰਭੀਰ ਬਣ ਗਿਆ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਮਸਕ ਨੂੰ ਰਾਜਨੀਤੀ ਨੂੰ ਆਪਣਾ ਸਮਾਂ ਦੇਣ ਦੇ ਮਾੜੇ ਪ੍ਰਭਾਵਾਂ ਦਾ ਵੀ ਸਾਹਮਣਾ ਕਰਨਾ ਪਿਆ ਅਤੇ ਸਰਕਾਰੀ ਕੁਸ਼ਲਤਾ ਵਿਭਾਗ ਦੇ ਮੁਖੀ ਵਜੋਂ ਲਏ ਗਏ ਉਹਨਾਂ ਦੇ ਫੈਸਲਿਆਂ ਨੇ ਵੀ ਉਹਨਾਂ ਨੂੰ ਅਲੋਕਪ੍ਰਿਯ ਬਣਾ ਦਿੱਤਾ। elon musk ਦੇ trump ਪ੍ਰਸ਼ਾਸਨ 'ਚ ਸ਼ਾਮਲ ਹੋਣ ਤੋਂ ਬਾਅਦ ਉਹਨਾਂ ਦੀ ਕੰਪਨੀ tesla ਦੇ ਸ਼ੇਅਰਾਂ 'ਚ ਲਗਾਤਾਰ ਗਿਰਾਵਟ ਦੇਖਣ ਨੂੰ ਮਿਲੀ। ਮਾਰਚ ਦੋ ਹਜ਼ਾਰ ਪੱਚੀ 'ਚ tesla ਦੇ ਸ਼ੇਅਰ ਦੀ ਕੀਮਤ ਪੰਦਰਾਂ ਫੀਸਦ ਡਿੱਗ ਗਈ, ਜਿਸ ਕਾਰਨ ਕੰਪਨੀ ਦਾ ਬਾਜ਼ਾਰ ਮੁੱਲ ਘਟ ਕੇ ਇੱਕ ਸੌ ਤੀਹ ਬਿਲੀਅਨ ਹੋ ਗਿਆ। ਇਸ ਸਮੇਂ ਦੌਰਾਨ tesla ਦੀ ਕਾਰ ਡਿਲੀਵਰੀ 'ਚ ਵੀ ਗਿਰਾਵਟ ਆਈ। ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ 'ਚ tesla ਦੀ ਡਿਲੀਵਰੀ ਦੇ ਵਿੱਚ ਤੇਰਾਂ ਫੀਸਦੀ ਦੀ ਗਿਰਾਵਟ ਦੇਖੀ ਗਈ। ਪਿਛਲੇ ਕੁਝ ਸਾਲਾਂ 'ਚ tesla 'ਚ ਅਜਿਹੀ ਗਿਰਾਵਟ ਕਦੇ ਨਹੀਂ ਦੇਖੀ ਗਈ। ਇਸ ਤੋਂ ਇਲਾਵਾ ਨਿਵੇਸ਼ਕ ਮਸਕ ਦੀਆਂ ਰਾਜਨੀਤਿਕ ਗਤੀਵਿਧੀਆਂ ਨੂੰ tesla ਲਈ ਨਕਾਰਾਤਮਕ ਮੰਨਦੇ ਸਨ, ਜਿਸ ਦਾ ਪ੍ਰਭਾਵ ਵੀ ਸਪਸ਼ਟ ਤੌਰ ਤੇ ਦਿਖਾਈ ਦੇ ਰਿਹਾ ਹੈ। ਵਾਸ਼ਿੰਗਟਨ 'ਚ ਇੱਕ ਮਾਂ ਵੱਲੋਂ ਉਸ ਦੀਆਂ ਤਿੰਨ ਧੀਆਂ ਦੇ ਲਾਪਤਾ ਹੋਣ ਦੀ ਰਿਪੋਰਟ ਲਿਖਵਾਉਣ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਮਿਲਣ ਦੀ ਖਬਰ ਹੈ, ਜਿਸ ਉਪਰੰਤ ਇਲਾਕੇ 'ਚ ਸਹਿਮ ਤੇ ਡਰ ਦਾ ਮਾਹੌਲ ਬਣ ਗਿਆ। ਪੁਲਿਸ ਨੇ ਜਾਰੀ ਇੱਕ ਬਿਆਨ 'ਚ ਕਿਹਾ ਹੈ ਕਿ ਉਹ ਇਸ ਮਾਮਲੇ 'ਚ ਲੋੜੀਂਦੇ ਮ੍ਰਿਤਕ ਬੱਚਿਆਂ ਦੇ ਪਿਤਾ ਨੂੰ ਲੱਭ ਰਹੇ ਨੇ, ਜੋ ਘਟਨਾ ਤੋਂ ਬਾਅਦ ਫਰਾਰ ਹੈ। ਵੈਨੇਚੀ ਪੁਲਿਸ ਨੇ ਕਿਹਾ ਹੈ ਕਿ ਮਾਂ ਨੇ ਪੈਟਨ ਡੇਕਰ, ਆਈਲੈਂਡ ਡੇਕਰ ਤੇ ਓਲੀਵੀਆ ਡੇਕਰ ਦੇ ਲਾਪਤਾ ਹੋਣ ਦੀ ਰਿਪੋਰਟ ਤੀਹ ਮਈ ਦੀ ਰਾਤ ਨੂੰ ਲਿਖਵਾਈ ਸੀ। ਉਹ ਆਪਣੇ ਪਿਤਾ ਟ੍ਰੈਵਿਸ ਡੈਕਰ ਨੂੰ ਮਿਲਣ ਗਈਆਂ ਸਨ, ਜੋ ਇੱਕ ਬੇਕਰ ਏ ਤੇ ਇੱਕ ਪਿਕਅਪ ਟਰੱਕ 'ਚ ਰਹਿੰਦਾ ਏ, ਪਰੰਤੂ ਉਹ ਘਰ ਵਾਪਸ ਨਹੀਂ ਆਈਆਂ। ਪੁਲਿਸ ਅਨੁਸਾਰ ਉਸ ਨੇ ਖੇਤਰ ਵਿਚਲੇ ਮੋਟਲਾਂ ਦੀ ਤਲਾਸ਼ੀ ਲਈ, ਪਰੰਤੂ ਟ੍ਰੈਵਿਸ ਡੈਕਰ ਨਹੀਂ ਮਿਲਿਆ, ਜਦਕਿ ਤੀਹ ਮਈ ਨੂੰ ਉਸ ਦਾ ਪਿਕਅਪ ਟਰੱਕ ਵੈਨੇਚੀ ਤੋਂ ਰਾਸ਼ਟਰੀ ਮਾਰਗ ਦੋ ਉੱਪਰ ਪੱਛਮ ਵਾਲੇ ਪਾਸੇ ਖੜ੍ਹਾ ਨਜ਼ਰ ਆਇਆ। ਪੁਲਿਸ ਨੇ ਕਿਹਾ ਕਿ ਮਾਮਲਾ ਬਹੁਤ ਗੰਭੀਰ ਹੈ ਤੇ ਉਹ ਇਸ ਮਾਮਲੇ 'ਚ ਨਾਮਜ਼ਦ ਟ੍ਰੈਵਿਸ ਡੈਕਰ ਨੂੰ ਲੱਭ ਰਹੀ ਹੈ।
ਅਮਰੀਕੀ ਤਕਨੀਕੀ ਉੱਦਮੀ ਲੂਸੀ ਗੁਓ ਦੁਨੀਆ ਦੀ ਸਭ ਤੋਂ ਛੋਟੀ ਉਮਰ ਦੀ ਅਰਬਪਤੀ ਬਣ ਗਈ ਹੈ। ਲੂਸੀ ਗੁਓ ਸਿਰਫ ਤੀਹ ਸਾਲਾਂ ਦੀ ਹੈ ਤੇ ਉਸ ਨੇ ਇਹ ਉਪਲਬਧੀ ਆਪਣੇ ਦਮ ਤੇ ਹਾਸਲ ਕੀਤੀ ਹੈ। ਲੂਸੀ ਦੇ ਮਾਤਾ-ਪਿਤਾ ਚੀਨ ਤੋਂ ਸਨ, ਪਰ ਕੈਲੀਫੋਰਨੀਆ 'ਚ ਰਹਿੰਦੇ ਸਨ ਅਤੇ ਦੋਵੇਂ ਇਲੈਕਟ੍ਰੀਕਲ ਇੰਜੀਨੀਅਰ ਸਨ। ਫੋਰਬਸ ਅਮਰੀਕਾ ਨੇ ਲੂਸੀ ਗੁਓ ਨੂੰ ਸਵੈ ਨਿਰਮਿਤ ਅਰਬਪਤੀਆਂ ਦੀ ਸੂਚੀ 'ਚ ਸ਼ਾਮਲ ਕੀਤਾ ਹੈ। ਉਸ ਦੀ ਕੁੱਲ ਜਾਇਦਾਦ ਇੱਕ ਦਸ਼ਮਲਵ ਤਿੰਨ ਬਿਲੀਅਨ ਡਾਲਰ ਹੋਣ ਦੀ ਅਨੁਮਾਨ ਹੈ। ਇਸ ਦੇ ਨਾਲ ਲੂਸੀ ਨੇ ਸਭ ਤੋਂ ਛੋਟੀ ਉਮਰ ਦੀ ਸਵੈ ਨਿਰਮਿਤ ਮਹਿਲਾ ਅਰਬਪਤੀ ਬਣ ਕੇ ਮਸ਼ਹੂਰ ਪੌਪ ਸਟਾਰ ਟੇਲਰ ਸਵਿਫਟ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਲੂਸੀ ਗੋ ਨੂੰ ਬਚਪਨ ਤੋਂ ਹੀ ਤਕਨਾਲੋਜੀ ਦਾ ਬਹੁਤ ਸ਼ੌਕ ਸੀ। ਉਸਨੇ ਦੂਜੀ ਜਮਾਤ ਤੋਂ ਹੀ ਕੋਡਿੰਗ ਸਿੱਖਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਉਸਦੇ ਮਾਪੇ ਨਹੀਂ ਚਾਹੁੰਦੇ ਸਨ ਕਿ ਉਹ ਕੋਡਿੰਗ 'ਚ ਕਰੀਅਰ ਬਣਾਏ, ਪਰ ਲੂਸੀ ਨੇ ਆਪਣੀ ਜ਼ਿੰਦਗੀ ਦੀ ਕਿਸਮਤ ਦਾ ਫੈਸਲਾ ਕਰ ਲਿਆ ਸੀ। ਆਪਣੀ ਕਿਸ਼ੋਰ ਅਵਸਥਾ 'ਚ ਲੂਸੀ ਨੇ ਨਿਓਪੇਟਸ ਵਰਗੇ ਆਨਲਾਈਨ ਗੇਮ ਪਲੇਟਫਾਰਮ ਲਈ ਬੋਟ ਬਣਾਉਣਾ ਸ਼ੁਰੂ ਕਰ ਦਿੱਤਾ। ਲੂਸੀ ਨੇ ਕੰਪਿਊਟਰ ਸਾਇੰਸ ਦੀ ਪੜ੍ਹਾਈ ਕਰਨ ਲਈ ਕਾਰਨੇਗੀ ਮੇਲਨ ਯੂਨੀਵਰਸਿਟੀ 'ਚ ਪੜ੍ਹਾਈ ਕੀਤੀ, ਪਰ ਦੋ ਹਜ਼ਾਰ ਚੌਦਾਂ 'ਚ ਉਸ ਨੂੰ ਇੱਕ ਲੱਖ ਡਾਲਰ ਦੀ ਥੀਏਲ ਫੈਲੋਸ਼ਿਪ ਨਾਲ ਸਨਮਾਨਿਤ ਕੀਤਾ ਗਿਆ। ਇਹ ਫੈਲੋਸ਼ਿਪ ਨੌਜਵਾਨ ਉੱਦਮੀਆਂ ਨੂੰ ਕਾਲਜ ਜਾਣ ਦੀ ਬਜਾਏ ਆਪਣੀ ਕੰਪਨੀ ਸ਼ੁਰੂ ਕਰਨ ਲਈ ਪ੍ਰੇਰਿਤ ਕਰਦੀ ਹੈ। ਇਸ ਤੋਂ ਬਾਅਦ ਲੂਸੀ ਨੇ ਕਾਲਜ ਛੱਡ ਦਿੱਤਾ। ਲੂਸੀ ਫੇਸਬੁੱਕ ਅਤੇ ਸਨੈਪਚੈਟ 'ਚ ਵੀ ਕੰਮ ਕਰਦੀ ਸੀ। ਉਹ ਕੁਅਰਾ ਦਾ ਹਿੱਸਾ ਬਣ ਗਈ, ਜਿੱਥੇ ਉਸ ਦੀ ਮੁਲਾਕਾਤ ਅਲੈਗਜ਼ੈਂਡਰ ਵਾਂਗ ਨਾਲ ਹੋਈ। ਇਕੱਠੇ ਉਹਨਾਂ ਨੇ ਦੋ ਹਜ਼ਾਰ ਸੋਲਾਂ 'ਚ ਸਕੇਲ ਏ ਆਈ ਦੀ ਸਥਾਪਨਾ ਕੀਤੀ। ਇਸ ਸਮੇਂ ਲੂਸੀ ਸਿਰਫ ਇੱਕੀ ਸਾਲ ਦੀ ਸੀ, ਪਰ ਦੋ ਸਾਲਾਂ ਬਾਅਦ ਦੋਵਾਂ ਵਿਚਕਾਰ ਮਤਭੇਦ ਪੈਦਾ ਹੋਣੇ ਸ਼ੁਰੂ ਹੋ ਗਏ ਤੇ ਲੂਸੀ ਨੇ ਕੰਪਨੀ ਛੱਡ ਦਿੱਤੀ। ਉਸ ਕੋਲ ਸਕੇਲ ਏ ਆਈ ਦੇ ਪੰਜ ਫੀਸਦ ਸ਼ੇਅਰ ਸਨ, ਜੋ ਉਸਨੇ ਕਦੀ ਨਹੀਂ ਵੇਚੇ। ਇਹਨਾਂ ਸ਼ੇਅਰਾਂ ਦਾ ਲੂਸੀ ਦੀ ਕੁੱਲ ਜਾਇਦਾਦ 'ਚ ਸਭ ਤੋਂ ਵੱਡਾ ਹਿੱਸਾ ਹੈ। ਸਕੇਲ ਏ ਆਈ ਤੋਂ ਬਾਅਦ ਲੂਸੀ ਨੇ ਬੈਕਐਂਡ ਕੈਪੀਟਲ ਤੇ ਪਾਸ ਲਾਂਚ ਕੀਤੇ। ਪਾਸਜ਼ ਓਨਲੀ ਫੈਨਸ ਦਾ ਇੱਕ ਪਰਿਵਾਰ ਅਨੁਕੂਲ ਵਿਕਲਪ ਹੈ, ਜੋ ਸਿਰਜਣਹਾਰਾਂ ਨੂੰ ਉਹਨਾਂ ਦੇ ਪ੍ਰਸ਼ੰਸਕਾਂ ਨਾਲ ਜੁੜਨ 'ਚ ਮਦਦ ਕਰਦਾ ਹੈ। ਹਾਲਾਂਕਿ ਇਹ ਕਾਨੂੰਨੀ ਮੁਕੱਦਮਿਆਂ ਦਾ ਸਾਹਮਣਾ ਕਰ ਰਿਹਾ ਹੈ। ਲੂਸੀ ਦੀ ਜੀਵਨ ਸ਼ੈਲੀ ਅਜਿਹੀ ਹੈ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ। ਉਹ ਫਿਟਨੈਸ ਦੀ ਸ਼ੌਕੀਨ ਹੈ ਤੇ ਹਰ ਰੋਜ਼ ਲਗਭਗ ਵੀਹ ਕਿਲੋਮੀਟਰ ਦੌੜਦੀ ਹੈ। ਉਹ ਸਕੇਟਬੋਰਡ ਰਾਹੀਂ ਆਪਣੇ ਦਫ਼ਤਰ ਵੀ ਜਾਂਦੀ ਹੈ। ਉਹ ਮਿਆਮੀ 'ਚ ਇੱਕ ਆਲੀਸ਼ਾਨ ਅਪਾਰਟਮੈਂਟ ਤੇ ਲਾਸ ਏਂਜਲਸ ਦੇ ਵਿੱਚ ਇੱਕ ਸ਼ਾਨਦਾਰ ਘਰ ਦੀ ਮਾਲਕ ਹੈ। ਉਹ ਆਪਣਾ ਖਾਣਾ ਦਫ਼ਤਰ 'ਚ ਆਪਣੇ ਡੈਸਕ ਤੇ ਖਾਂਦੀ ਹੈ ਤੇ ਹਮੇਸ਼ਾ ਆਨਲਾਈਨ ਖਾਣਾ ਆਰਡਰ ਕਰਦੀ ਹੈ, ਉਹ ਵੀ ਸਿਰਫ ਉਬੇਰ ਈਟਸ ਤੋਂ। ਉਸ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਕਿ ਲੋਕ ਉਸ ਨੂੰ ਪਸੰਦ ਨਹੀਂ ਕਰਦੇ ਕਿਉਂਕਿ ਉਹ ਇੱਕ ਆਨਲਾਈਨ ਮੂਰਖ ਵਾਂਗ ਲੱਗਦੀ ਹੈ। ਡਬਲਯੂ ਡਬਲਯੂ ਈ ਦੇ ਸਾਬਕਾ ਚੇਅਰਮੈਨ ਵਿੰਸ ਮੈਕਮੋਹਨ ਨੇ ਲਗਭਗ ਢਾਈ ਸੌ ਮਿਲੀਅਨ ਰੁਪਏ ਦੇ T K O group holdings stock ਵੇਚ ਦਿੱਤੇ ਨੇ। ਇਹ ਕੰਪਨੀ W W E ਅਤੇ U F C ਦੀ ਮੂਲ ਕੰਪਨੀ ਹੈ। ਵਿੰਸ ਲੰਬੇ ਸਮੇਂ ਤੋਂ W W E ਦੇ ਮਹੱਤਵਪੂਰਨ ਚਿਹਰਿਆਂ ਚੋਂ ਇੱਕ ਰਿਹਾ ਹੈ ਤੇ ਪੇਸ਼ੇਵਰ ਕੁਸ਼ਤੀ ਦੀ ਦੁਨੀਆ 'ਚ ਉਸ ਦੀ ਇੱਕ ਖਾਸ ਪਛਾਣ ਹੈ। ਨਿਊਯਾਰਕ ਪੋਸਟ ਦੇ ਅਨੁਸਾਰ ਇਹ ਵਿਕਰੀ ਐਂਡੇਵਰ ਗਰੁੱਪ ਹੋਲਡਿੰਗਜ਼ ਨਾਲ ਨਿੱਜੀ ਤੌਰ ਤੇ ਕੀਤੀ ਗਈ ਸੀ। ਇਹ ਵੱਡੀ ਸਟਾਕ ਵਿਕਰੀ ਉਦੋਂ ਹੋਈ ਜਦੋਂ ਮੈਕਮੋਹਨ ਸੈਕਸ ਤਸਕਰੀ ਦੇ ਮੁਕੱਦਮੇ ਦਾ ਸਾਹਮਣਾ ਕਰ ਰਿਹਾ ਹੈ। ਇਸ ਤੋਂ ਇਲਾਵਾ ਉਹ ਇੱਕ ਨਵਾਂ ਮਨੋਰੰਜਨ ਕਾਰੋਬਾਰ ਸ਼ੁਰੂ ਕਰਨ ਦੀ ਤਿਆਰੀ ਕਰ ਰਿਹਾ ਹੈ। ਦੋ ਹਜ਼ਾਰ ਚੌਵੀ ਦੇ ਸ਼ੁਰੂ 'ਚ ਕਈ ਵਿਵਾਦ ਸਾਹਮਣੇ ਆਉਣ ਤੋਂ ਬਾਅਦ W W E ਅਤੇ T K O ਨਾਲ ਉਸ ਦੇ ਜਨਤਕ ਤੇ ਵਿੱਤੀ ਸਬੰਧ ਹੌਲੀ-ਹੌਲੀ ਕਮਜ਼ੋਰ ਹੋ ਗਏ ਨੇ। ਅਧਿਕਾਰਤ ਦਸਤਾਵੇਜ਼ਾਂ ਦੇ ਅਨੁਸਾਰ ਲੈਣ ਦੇਣ ਬੁੱਧਵਾਰ ਨੂੰ ਪ੍ਰਤੀ ਸ਼ੇਅਰ ਇੱਕ ਸੌ ਅਠਵੰਜਾ ਦਸ਼ਮਲਵ ਬੱਤੀ ਡਾਲਰ ਦੀ ਕੀਮਤ ਤੇ ਪੂਰਾ ਹੋਇਆ। ਮੈਕਮੋਹਨ ਨੇ ਜਨਵਰੀ 'ਚ T K O ਦੇ ਡਾਇਰੈਕਟਰ ਬੋਰਡ ਤੋਂ ਅਸਤੀਫਾ ਦੇ ਦਿੱਤਾ। ਉਸ ਨੂੰ ਇਹ ਉਦੋਂ ਕਰਨਾ ਪਿਆ ਜਦੋਂ W W E ਦੇ ਇੱਕ ਸਾਬਕਾ ਕਰਮਚਾਰੀ ਨੇ ਉਸ ਤੇ ਜਿਨਸੀ ਸ਼ੋਸ਼ਣ ਅਤੇ ਸੈਕਸ ਤਸਕਰੀ ਦਾ ਦੋਸ਼ ਲਗਾਇਆ। ਮੈਕਮੋਹਨ ਨੇ ਇਹਨਾਂ ਦੋਸ਼ਾਂ ਨੂੰ ਸਾਫ਼-ਸਾਫ਼ ਰੱਦ ਕਰ ਦਿੱਤਾ, ਉਹਨਾਂ ਨੂੰ ਪੂਰੀ ਤਰ੍ਹਾਂ ਬੇਬੁਨਿਆਦ ਵੀ ਕਿਹਾ। ਸਾਬਕਾ ਕਰਮਚਾਰੀ ਜੈਨਲ ਗ੍ਰਾਂਟ ਦਾ ਦਾਅਵਾ ਹੈ ਕਿ ਉਸ ਦੇ ਤਤਕਾਲੀ ਬੌਸ ਮੈਕਮੋਹਨ ਨੇ ਉਸ ਨੂੰ ਕੰਪਨੀ 'ਚ ਜਿਨਸੀ ਸਬੰਧਾਂ ਲਈ ਮਜਬੂਰ ਕੀਤਾ ਤੇ ਹੋਰ ਲੋਕ ਵੀ ਇਸ ਵਿੱਚ ਸ਼ਾਮਲ ਸਨ। ਪਿਛਲੇ ਹਫ਼ਤੇ ਜੌਨ ਲਿਰੀਨਾਈਟਸ ਨਾਮ ਦੇ ਇੱਕ ਵਿਅਕਤੀ ਨੇ ਗ੍ਰਾਂਟ ਨਾਲ ਇੱਕ ਸਮਝੌਤਾ ਕੀਤਾ। ਇਸ ਵਿੱਚ ਇਹ ਸ਼ਰਤ ਸ਼ਾਮਲ ਸੀ ਕਿ ਉਹ ਗ੍ਰਾਂਟ ਦੇ ਵਕੀਲਾਂ ਨਾਲ ਸਹਿਯੋਗ ਕਰੇਗਾ ਤੇ ਸ਼ਾਇਦ ਮੈਕਮੋਹਨ ਵਿਰੁੱਧ ਗਵਾਹੀ ਵੀ ਦੇਵੇਗਾ। ਮੈਕਮੋਹਨ ਦੇ ਵਕੀਲ ਨੇ ਕਿਹਾ ਕਿ ਲੋਰੀਨਾਈਟਸ ਅਤੇ ਗ੍ਰਾਂਟ ਵਿਚਕਾਰ ਸਮਝੌਤਾ ਕੇਸ ਦੇ ਤੱਥਾਂ ਨੂੰ ਕਿਸੇ ਵੀ ਤਰ੍ਹਾਂ ਨਹੀਂ ਬਦਲਦਾ ਅਤੇ ਮੈਕਮੋਹਨ ਨੇ ਗ੍ਰਾਂਟ ਨਾਲ ਕਦੀ ਵੀ ਦੁਰਵਿਵਹਾਰ ਨਹੀਂ ਕੀਤਾ। ਇਸ ਸਟਾਕ ਵਿਕਰੀ ਨਾਲ T K O group ਦੇ ਵਿੱਚ ਐਂਡੇਵਰ ਗਰੁੱਪ ਦੀ ਸਥਿਤੀ ਹੋਰ ਮਜ਼ਬੂਤ ਹੁੰਦੀ ਹੈ। ਇਹ ਦੋ ਹਜ਼ਾਰ ਤੇਈ 'ਚ W W E ਅਤੇ U F C ਦੇ ਰਲੇਵੇਂ ਦੁਆਰਾ ਬਣਾਈ ਗਈ ਸੀ। ਇਹ ਲੈਣ ਦੇਣ ਮੈਕਮੋਹਨ ਲਈ ਇੱਕ ਮਹੱਤਵਪੂਰਨ ਕਦਮ ਹੈ ਕਿਉਂਕਿ ਉਹ ਕਾਨੂੰਨੀ ਲੜਾਈ ਲੜ ਰਿਹਾ ਹੈ ਤੇ ਇੱਕ ਨਵਾਂ ਮਨੋਰੰਜਨ ਉੱਦਮ ਸ਼ੁਰੂ ਕਰਨ ਦੀ ਯੋਜਨਾ ਬਣਾ ਰਿਹਾ ਹੈ। ਕੈਲੀਫੋਰਨੀਆ ਦੀ ਇੱਕ ਡਾਕਟਰ ਨੇ ਇੱਕ ਥਾਈ ਰੈਸਟੋਰੈਂਟ ਵਿਰੁੱਧ ਮੁਕੱਦਮਾ ਦਾਇਰ ਕੀਤਾ ਹੈ ਕਿਉਂਕਿ ਉਸ ਦੇ ਅਨੁਸਾਰ ਉਸ ਨੂੰ ਇੰਨਾ ਜ਼ਿਆਦਾ ਤਿੱਖਾ ਭੋਜਨ ਪਰੋਸਿਆ ਗਿਆ ਕਿ ਉਸ ਦਾ ਗਲਾ ਹਮੇਸ਼ਾ ਲਈ ਖਰਾਬ ਹੋ ਗਿਆ ਸੀ। ਮਹਿਲਾ ਡਾਕਟਰ ਨੇ ਰੈਸਟੋਰੈਂਟ 'ਚ ਪਰੋਸੇ ਜਾਣ ਵਾਲੇ ਐਪੀਟਾਈਜ਼ਰ ਨੂੰ ਬੇਹੱਦ ਤਿੱਖਾ ਦੱਸਿਆ। ਇੱਕ news ਚੈਨਲ ਮੁਤਾਬਕ ਸੈਨ ਜੋਸ ਦੇ ਨਿਊਰੋਲੋਜਿਸਟ ਡਾਕਟਰ ਹਰਜਸਲੀਨ ਵਾਲੀਆ ਕੂਪ ਡੀ ਥਾਈ ਨਾਮਕ ਇੱਕ ਰੈਸਟੋਰੈਂਟ 'ਚ ਗਈ। ਉੱਥੇ ਉਸ ਨੂੰ ਡਰੈਗਨ ਬਾਲਜ਼ ਨਾਮਕ ਇੱਕ ਪਕਵਾਨ ਪਰੋਸਿਆ ਗਿਆ। ਇਸ ਨੂੰ ਖਾਣ ਤੋਂ ਬਾਅਦ ਉਸ ਦੇ ਮੂੰਹ ਅਤੇ ਗਲੇ 'ਚ ਬਹੁਤ ਸਾੜ ਪੈਣ ਲੱਗਿਆ। ਵਾਲੀਆ ਨੇ ਦਾਅਵਾ ਕੀਤਾ ਕਿ ਰੈਸਟੋਰੈਂਟ ਦੇ ਐਪੇਟਾਈਜ਼ਰ ਨੇ ਉਸ ਦੀ ਵੋਕਲ ਕੋਰਡਸ, ਐਸੋਫੈਗਸ ਅਤੇ ਉਸ ਦੀ ਸੱਜੀ ਨੱਕ ਦੇ ਅੰਦਰਲੇ ਹਿੱਸੇ ਨੂੰ ਬਹੁਤ ਨੁਕਸਾਨ ਪਹੁੰਚਾਇਆ। ਇਸ ਕਾਰਨ ਉਸਨੇ ਆਪਣੀ ਆਵਾਜ਼ ਗੁਆ ਦਿੱਤੀ। ਹੁਣ ਉਸ ਨੂੰ ਬੋਲਣ 'ਚ ਬਹੁਤ ਮੁਸ਼ਕਲ ਆ ਰਹੀ ਹੈ। ਇਹ ਘਟਨਾ ਦੋ ਹਜ਼ਾਰ ਤੇਈ ਦੀ ਹੈ ਤੇ ਮੁਕੱਦਮਾ ਜੁਲਾਈ ਦੋ ਹਜ਼ਾਰ ਤੇਈ 'ਚ ਦਾਇਰ ਕੀਤਾ ਗਿਆ ਸੀ, ਪਰ ਮਈ ਦੋ ਹਜ਼ਾਰ ਪੱਚੀ 'ਚ ਦਾਇਰ ਕੀਤੀ ਗਈ ਇੱਕ ਫਾਈਲਿੰਗ ਦੇ ਅਨੁਸਾਰ ਡਾਕਟਰ ਵਾਲੀਆ ਹਾਲ ਹੀ 'ਚ ਸੁਰਖੀਆਂ 'ਚ ਆਈ, ਜਦੋਂ ਉਸਨੇ ਅਦਾਲਤ 'ਚ ਆਪਣਾ ਪ੍ਰਤੀਨਿਧਤਾ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ ਇਹ ਮਾਮਲਾ ਇੱਕ ਵਾਰ ਫਿਰ ਖਬਰਾਂ 'ਚ ਹੈ। ਮੁਕੱਦਮੇ 'ਚ ਕਿਹਾ ਗਿਆ ਕਿ ਵਾਲੀਆ ਨੇ ਆਪਣੀ ਵੇਟਰੈਸ ਨੂੰ ਘੱਟ ਮਸਾਲੇਦਾਰ ਭੋਜਨ ਬਣਾਉਣ ਲਈ ਕਿਹਾ ਸੀ, ਕਿਉਂਕਿ ਉਹ ਮਸਾਲੇਦਾਰ ਭੋਜਨ ਬਰਦਾਸ਼ਤ ਨਹੀਂ ਕਰ ਸਕਦੀ ਸੀ। ਸਰਵਰ ਸਹਿਮਤ ਹੋ ਗਿਆ। ਫਿਰ ਵਾਲੀਆ ਨੇ ਉਸ ਨੂੰ ਪਰੋਸੇ ਗਏ ਐਪੇਟਾਈਜ਼ਰ ਦਾ ਇੱਕ ਟੁਕੜਾ ਖਾਧਾ। ਮੁਕੱਦਮੇ ਦੇ ਅਨੁਸਾਰ ਵਾਲੀਆ ਨੂੰ ਮਹਿਸੂਸ ਹੋਇਆ ਕਿ ਉਸ ਦਾ ਪੂਰਾ ਮੂੰਹ, ਉਸ ਦੀ ਜੀਭ, ਉਸ ਦਾ ਗਲਾ ਤੇ ਉਸ ਦੀ ਨੱਕ ਅੱਗ ਵਾਂਗ ਸੜ ਰਹੇ ਸਨ, ਇਸ ਹੱਦ ਤੱਕ ਕਿ ਉਸ ਦੀ ਅੱਖਾਂ ਅਤੇ ਨੱਕ ਵਿੱਚ ਪਾਣੀ ਆਉਣ ਲੱਗ ਪਿਆ ਤੇ ਉਸ ਨੂੰ ਖੰਘ ਆਉਣ ਲੱਗੀ। ਡਾਕਟਰ ਨੇ ਇਹ ਵੀ ਕਿਹਾ ਕਿ ਉਸ ਨੇ ਆਪਣੀ ਆਵਾਜ਼ ਗੁਆ ਦਿੱਤੀ ਹੈ ਤੇ ਡਿਸ਼ 'ਚ ਮਿਰਚਾਂ ਕਾਰਨ ਉਸ ਨੂੰ ਅੰਦਰੂਨੀ ਰਸਾਇਣਕ ਜਲਣ ਹੋ ਗਈ। ਮੁਕੱਦਮੇ 'ਚ ਦਾਅਵਾ ਹੈ ਕਿ ਉਸ ਨੂੰ ਸਥਾਈ ਸੱਟਾਂ ਲੱਗੀਆਂ ਨੇ ਅਤੇ ਉਸ ਦੀ ਵੋਕਲ ਕੋਰਡ ਨੂੰ ਸਥਾਈ ਤੌਰ ਤੇ ਨੁਕਸਾਨ ਪਹੁੰਚਿਆ ਹੈ। ਵਾਲੀਆ ਦੇ ਮੁਕੱਦਮੇ 'ਚ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਉਸ ਨੇ ਜਲਣ ਨੂੰ ਠੀਕ ਕਰਨ ਲਈ ਇੱਕ ਵੇਟਰੈਸ ਤੋਂ ਡੇਅਰੀ ਉਤਪਾਦਾਂ ਦੀ ਮੰਗ ਕੀਤੀ ਸੀ, ਪਰ ਕੋਈ ਮਦਦ ਨਹੀਂ ਮਿਲੀ। ਵਾਲੀਆ ਨੂੰ ਜਲਣ ਨੂੰ ਸ਼ਾਂਤ ਕਰਨ ਲਈ ਦੁੱਧ, ਆਈਸਕ੍ਰੀਮ, ਦਹੀਂ, ਖੱਟਾ ਕਰੀਮ ਜਾਂ ਹੋਰ ਡੇਅਰੀ ਉਤਪਾਦ ਨਹੀਂ ਦਿੱਤੇ ਗਏ। ਉਸਨੇ ਪੂਰਾ ਗਲਾਸ ਨਾਰੀਅਲ ਪਾਣੀ ਤੇ ਫਿਰ ਹੋਰ ਪਾਣੀ ਪੀਤਾ, ਪਰ ਜਲਣ ਘੱਟ ਨਹੀਂ ਹੋਈ। ਮੁਕੱਦਮੇ ਦਾ ਦਾਅਵਾ ਹੈ ਕਿ ਭੋਜਨ ਮਨੁੱਖੀ ਖਪਤ ਲਈ ਢੁਕਵਾਂ ਨਹੀਂ ਸੀ। ਰੈਸਟੋਰੈਂਟ ਨੇ ਡਰੈਗਨ ਬਾਲ ਵਰਗੇ ਐਪੀਟਾਈਜ਼ਰਾਂ 'ਚ ਬਹੁਤ ਜ਼ਿਆਦਾ ਥਾਈ ਮਿਰਚ ਪਰੋਸਣ ਨਾਲ ਜੁੜੇ ਖਤਰਿਆਂ ਬਾਰੇ ਸਿਹਤ ਅਧਿਕਾਰੀਆਂ ਜਾਂ ਐਮਰਜੈਂਸੀ ਸੇਵਾ ਕਰਮਚਾਰੀਆਂ ਨਾਲ ਸਲਾਹ ਕਰਕੇ ਸਾਵਧਾਨੀ ਵਰਤਣ 'ਚ ਅਸਫਲ ਰਿਹਾ। ਕੂਪ ਡੀ ਥਾਈ ਰੈਸਟੋਰੈਂਟ ਨੇ ਕਿਸੇ ਵੀ ਨੁਕਸਾਨ ਤੋਂ ਇਨਕਾਰ ਕੀਤਾ ਹੈ। ਉਹਨਾਂ ਦੇ ਇੱਕ ਪ੍ਰਤੀਨਿਧੀ ਨੇ ਮਰਕਰੀ news ਨੂੰ ਦੱਸਿਆ ਕਿ ਡਿਸ਼ ਨੂੰ ਘੱਟ ਮਸਾਲੇਦਾਰ ਨਹੀਂ ਬਣਾਇਆ ਜਾ ਸਕਦਾ, ਕਿਉਂਕਿ ਮਿਰਚ ਮੀਟਬਾਲ ਦੇ ਅੰਦਰ ਸੀ ਅਤੇ ਅੱਜ ਤੱਕ ਰੈਸਟੋਰੈਂਟ ਦੇ ਇਸ ਭੋਜਨ ਕਾਰਨ ਕਿਸੇ ਹੋਰ ਨੂੰ ਡਾਕਟਰੀ ਸਹਾਇਤਾ ਦੀ ਲੋੜ ਨਹੀਂ ਪਈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ tv punjab.